Prime Asia TV ਦਾ ਖਾਸ programme prime discussion with Jatinder Pannu ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਲਈ ਸੀਨੀਅਰ ਪੱਤਰਕਾਰ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਲੋਕਾਂ ਨੇ ਦੀਵਾਲੀ ਮਨਾਈ, ਖੂਬ ਪਟਾਕੇ ਚਲਾਏ, ਉਸ ਤੋਂ ਬਾਅਦ ਸੁਭਾਵਿਕ ਸੀਗਾ ਕਿ ਪ੍ਰਦੂਸ਼ਣ ਵਧਣਾ, ਪਰ ਸਿਆਸਤ ਵੀ ਸ਼ੁਰੂ ਹੋ ਗਈ ਹੈ। ਦਿੱਲੀ ਤੋਂ ਲੀਡਰਾਂ ਨੇ ਕਹਿ ਦਿੱਤਾ ਕਿ ਪੰਜਾਬ 'ਚ ਪਰਾਲੀ ਸੜੀ ਹੈ, ਕਿਸਾਨਾਂ ਨੇ ਮੂੰਹ ਬੰਨ੍ਹ ਕੇ ਪਰਾਲੀ ਸਾੜੀ ਹੈ, ਉਹਦੇ ਕਰਕੇ ਪ੍ਰਦੂਸ਼ਣ ਵਧਿਆ। ਤੁਸੀਂ ਕਿਵੇਂ ਦੇਖਦੇ ਆ, ਹਰ ਸਾਲ ਇਸ ਤਰ੍ਹਾਂ ਦਾ ਰੌਲਾ ਪੈਂਦਾ?
ਇਹਦੇ ਤੋਂ ਹਟਵੀਂ ਇੱਕ ਗੱਲ ਮੈਂ ਕਰਾਂ
ਜੀ।
ਪਿਛਲਿਆਂ ਦਿਨਾਂ 'ਚ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਭਾਰਤ ਸਰਕਾਰ ਦੇ ਕੇਸ ਜਾ ਕੇ ਜਦੋਂ ਸੁਪਰੀਮ ਕੋਰਟ 'ਚ ਫਸਣ ਲੱਗ ਪਏ, ਸਰਕਾਰ ਦੀ ਪੈਰ ਪੈਰ ਤੇ ਬੇਇੱਜ਼ਤੀ ਹੁੰਦੀ ਸੀ। ਸਾਡੇ ਪ੍ਰਧਾਨ ਮੰਤਰੀ ਨੇ ਕਦੇ ਪ੍ਰੈਸ ਦਾ ਸਾਹਮਣਾ ਨਹੀਂ ਕੀਤਾ। ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਵੀ ਕੁਝ ਦਿਨ ਕਹਿੰਦੇ ਸੀ ਉਹ ਪਰਹੇਜ਼ ਕਰ ਰਹੇ ਮਿਲਣ ਤੋਂ। ਉਦੋਂ ਇੱਕ ਸਕੈਚ ਛਪਿਆ ਸੀ ਕਿ ਜਿਹੜੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ, ਉਹ ਮੋਦੀ ਸਾਹਿਬ ਨੂੰ ਮਿਲੇ। ਕਹਿੰਦੇ ਉਦਾਸ ਨਾ ਹੋ, ਤੂੰ ਕਹਿ ਦੇ ਕਿ ਆਪਰੇਸ਼ਨ ਸਿੰਦੂਰ ਵੀ ਇਸ ਕਰਕੇ ਕਰਨਾ ਪਿਆ ਕਿ ਸਾਰਾ ਕਸੂਰ ਪੰਡਤ ਨਹਿਰੂ ਦਾ। ਯਾਨੀ ਜੋ ਵੀ ਗੱਲ ਕੀਤੀ ਹੋਵੇ, ਜੋ ਕਰਨੀ ਹੋਵੇ, ਸਭ ਉਹਦੇ ਨਾਂ ਤੇ ਮੜ੍ਹਦੇ ਜਾਓ। ਉਹ ਕਾਰਟੂਨਿਸਟ ਨੇ ਇਹ ਬਣਾਇਆ ਸੀ। ਇੱਥੇ ਵੀ ਦਿੱਲੀ ਦੀਆਂ ਸਮੱਸਿਆਵਾਂ ਜਦੋਂ ਕੁਛ ਨਾ ਲੱਭੇ ਤੇ ਕਿਸਾਨਾਂ ਦੇ ਸਿਰ ਪਾ ਦਿਓ ਤੇ ਪੰਜਾਬ ਦੇ ਸਿਰ ਪਾ ਦਿਓ। ਦਿੱਲੀ ਵਿੱਚ ਤਾਂ ਪੋਲੂਸ਼ਨ ਹੁੰਦਾ ਹੀ ਨਹੀਂ ਇਹ ਸਾਰੇ ਪੋਲੂਸ਼ਨ ਪੰਜਾਬ ਤੋਂ ਹੀ ਆਉਂਦਾ ਤੇ ਪੰਜਾਬ ਤੋਂ ਅਸੀਂ ਟਰੱਕਾਂ ਤੇ ਭਰ ਕੇ ਜਾ ਕੇ ਉੱਥੇ ਸੁੱਟ ਕੇ ਆਉਂਦੇ।
ਜੀ।
ਮੈਂ ਕਦੇ ਅੱਜ ਤੱਕ ਇਸ ਗੱਲ ਨੂੰ ਨਹੀਂ ਮੰਨਿਆ ਕਿ ਪੰਜਾਬ ਵਿੱਚੋਂ ਝੋਨੇ ਦੀ ਪਰਾਲੀ ਤੇ ਕਣਕ ਦਾ ਨਾੜ ਸਾੜਨ ਦੇ ਨਾਲ ਦਿੱਲੀ ਵਿੱਚ ਪ੍ਰਦੂਸ਼ਣ ਵੱਧਦਾ। ਜੇ ਦਿੱਲੀ 'ਚ ਪੰਜਾਬ ਦੇ ਧੂੰਏਂ ਨਾਲ ਪ੍ਰਦੂਸ਼ਣ ਵੱਧਦਾ ਹੋਵੇ, ਸਾਰੀ ਦਿੱਲੀ 'ਚ ਫਿਰ ਇੱਕਸਾਰ ਵਧਣਾ ਚਾਹੀਦਾ। ਦਿੱਲੀ ਦਾ ਇੰਡੈਕਸ ਕੱਢ ਕੇ ਵੇਖੋ, ਇੱਕ ਇਲਾਕੇ ਵਿੱਚ air quality index 300 ਹੁੰਦਾ, ਇੱਕ 'ਚ 100 ਹੁੰਦਾ, ਇੱਕ ਦੇ ਵਿੱਚ 600 ਹੁੰਦਾ।
ਜੀ।
ਇੱਕੋ ਦਿੱਲੀ ਵਿੱਚ 100 ਦਿੱਲੀਆਂ ਕਿਉਂ ਬਣੀਆਂ ਪਈਆਂ? ਜਿਹੜਾ ਪੰਜਾਬ ਦਾ ਧੂੰਆਂ ਜਾਂਦਾ, ਇਹ ਤਾਂ ਸਾਰਿਆਂ ਨੂੰ ਵੰਡਵਾਂ ਹਿੱਸਾ ਮਿਲਦਾ ਹੋਊ। ਇਹ ਤਾਂ ਨਹੀਂ ਹੋ ਸਕਦਾ ਕਿ ਪੰਜਾਬ ਦਾ ਜਿਹੜਾ ਧੂੰਆਂ ਉਹ ਵੀ ਉੱਥੇ ਜਾ ਕੇ ਪਹਿਲਾਂ ਲੋਕਾਂ ਦੇ ਆਧਾਰ ਕਾਰਡ ਚੈੱਕ ਕਰਦਾ ਤੇ ਫਿਰ ਕਹਿੰਦਾ ਮੈਂ ਗਰੀਬਾਂ ਦੇ ਘਰਾਂ ਦੇ ਉੱਤੇ ਧੂੰਆਂ ਦੀ ਛੱਤ ਤਣਨੀ ਆ ਤੇ ਜਿਹੜੇ ਅਮੀਰ ਆ ਮੈਂ ਛੱਡ ਦੇਣੇ ਆ।
ਇਸ ਧੂੰਏਂ ਦਾ ਕਾਰਨ ਉੱਥੇ ਲੱਭਣਾ ਚਾਹੀਦਾ। ਜਦੋਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸੀ, ਉਦੋਂ ਵੀ ਮੈਂ ਇਹ ਗੱਲ ਆਖੀ ਸੀ। ਉਹਦੇ ਤੋਂ ਪਹਿਲਾਂ ਜਦੋਂ ਬੀਬੀ ਸ਼ੀਲਾ ਦੀਕਸ਼ਿਤ ਹੁੰਦੀ ਸੀ ਕਾਂਗਰਸ ਦੀ, ਉਦੋਂ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿਣਾ, ਜਿਹਨੇ ਕਿਸੇ ਨੇ ਆਪਣੀਆਂ ਗਲਤੀਆਂ ਲੁਕਾਉਣੀਆਂ ਹੋਣ, ਉਹ ਪੰਜਾਬ ਦੇ ਤੇ ਕਿਸਾਨਾਂ ਦੇ ਸਿਰ ਪਾ ਦਿੰਦਾ। ਜਿਹੜੇ ਦਿੱਲੀ ਵਿੱਚ ਇੰਨੀ ਕਿਸਮ ਦੇ ਧੂੰਏਂ ਦੇ ਚੱਲਦੇ ਪਏ ਵੱਡੇ ਵੱਡੇ ਭੰਡਾਰ, ਉਹਨਾਂ 'ਚ ਅੱਗ ਨਿਕਲਦੀ ਆ, ਉਹ ਸਾਰੇ ਰੋਕਦੇ ਆ। ਜਿਹੜਾ ਦਿੱਲੀ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲਦਾ, ਜਦੋਂ ਪ੍ਰਦੂਸ਼ਣ ਵੱਧ ਜਾਂਦਾ ਤੇ 4 ਦਿਨ ਰੋਕਦੇ ਆ, ਫਿਰ ਅੱਗੋਂ ਪਿੱਛੋਂ ਵੀ ਇਹਨਾਂ ਦਿਨਾਂ 'ਚ ਰੋਕ ਲਿਆ ਕਰਨ। ਇਹ ਸਾਰਾ ਕੁਝ ਹਰ ਵਾਰੀ ਪੰਜਾਬ ਨੂੰ ਜਿਹੜਾ ਇਸ ਤਰ੍ਹਾਂ ਇਹਨਾਂ ਨੇ ਇੱਕ ਕਿਸਮ ਦਾ ਬਹਾਨਾ ਬਣਾ ਛੱਡਿਆ ਕਿ ਪੰਜਾਬ ਵਧਾਉਂਦਾ, ਪੰਜਾਬ ਵਧਾਉਂਦਾ, ਇਹ ਗੱਲ ਮੰਨਣ ਵਾਲੀ ਹੈ ਨਹੀਂ। ਉੱਥੇ ਆਪਣਾ ਇਹਨਾਂ ਦਾ ਜਿਹੜੇ ਗੰਦ ਪਾਉਣ ਵਾਲੇ ਨੂੰ ਕਦੇ ਕਿਸੇ ਨੇ ਰੋਕਿਆ? ਇੱਕ ਵਾਰੀ ਇੱਕ ਸੰਤ ਨੇ ਜਮਨਾ ਕਿਨਾਰੇ ਜਾ ਕੇ ਪ੍ਰੋਗਰਾਮ ਕੀਤਾ, ਪ੍ਰਧਾਨ ਮੰਤਰੀ ਆ ਗਿਆ, ਸਾਰੇ ਵੱਡੇ ਆ ਗਏ, ਰਾਸ਼ਟਰਪਤੀ ਆਉਣਾ ਸੀ, ਅਖੀਰ ਦੇ ਨਾ ਕਰਤੀ ਕਿਉਂਕਿ ਸ਼ਿਕਾਇਤਾਂ ਸੀ ਕਿ ਇਹ ਸੰਤ ਪ੍ਰਦੂਸ਼ਣ ਵਧਾ ਰਿਹਾ, ਤੇ ਸੰਤ ਦੇ ਸਮਾਗਮ ਦੀ ਮਦਦ ਵਾਸਤੇ ਫੌਜ ਵੀ ਲਾਤੀ। ਉਹਨੂੰ ਕਈ ਕਰੋੜ ਰੁਪਏ ਦਾ ਜੁਰਮਾਨਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਰ ਦਿੱਤਾ, ਉਹਨੇ ਉਹ ਵੀ ਦੇਣ ਤੋਂ ਨਾ ਕਰ ਦਿੱਤੀ, ਥੋੜ੍ਹਾ ਜਿਹਾ ਦੇਖ ਕੇ ਮੁੜ ਕੇ ਕੰਨੀ ਖਿਸਕਾ ਗਿਆ। ਉਹ ਪ੍ਰਦੂਸ਼ਣ ਨਹੀਂ ਚੇਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਮੈਂ ਇਹ ਸਮਝਦਾ ਕਿ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀ ਸਰਕਾਰ ਨੇ, ਪੰਜਾਬ ਦੀਆਂ ਹੁਣ ਤੱਕ ਦੀਆਂ ਸਾਰੀਆਂ ਸਰਕਾਰਾਂ ਨੇ, ਹੁਣ ਵਾਲੀ ਸਰਕਾਰ ਨੇ ਵੀ ਅਸਲ 'ਚ ਉੱਥੇ ਜਾ ਕੇ ਕੇਸ ਲੜਿਆ ਹੀ ਨਹੀਂ। ਜੇ ਲੜਨ, ਅੱਜ ਦਾ ਹੀ ਨਕਸ਼ਾ ਕੱਢ ਕੇ ਵੇਖ ਲਓ, ਚਾਂਦਨੀ ਚੌਕ 'ਚ ਪ੍ਰਦੂਸ਼ਣ ਦਾ ਹੋਰ ਲੈਵਲ ਆ ਸਫਦਰਜੰਗ 'ਚ ਹੋਰ ਆ, ਚਾਣਕਿਆਪੁਰੀ 'ਚ ਹੋਰ ਆ, ਪਹਾੜਗੰਜ 'ਚ ਹੋਰ ਆ, ਦਰਿਆਗੰਜ 'ਚ ਹੋਰ ਆ, ਸਭ ਥਾਵਾਂ 'ਤੇ ਅੱਡੋ ਅੱਡ ਤੇ ਅੱਡੋ ਅੱਡ ਕਿਉਂ ਆ?
ਜੀ,
ਇਹੀ ਗੱਲ ਦੱਸ ਦਿੰਦੀ ਆ ਕਿ ਪੰਜਾਬ ਦਾ ਕਸੂਰ ਨਹੀਂ, ਕਸੂਰ ਉੱਥੇ ਲੁਕਿਆ।
ਬਿਲਕੁਲ ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਹਰਿਆਣੇ ਦੀ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਬੀਮਾ ਕੰਪਨੀਆਂ ਜਿਹੜੇ ਲੋਕਾਂ ਨੂੰ ਪਾਲਿਸੀ ਕਰਕੇ ਦਿੰਦੀਆਂ, ਪਰ ਕੁਝ ਕਰਮਚਾਰੀ ਅਜਿਹੇ ਆ ਜਿਹੜੇ ਲੋਕਾਂ ਦੇ ਨਾਮ ਤੇ ਠੱਗੀ ਮਾਰਦੇ ਆ। ਜਿਉਂਦੇ ਬੰਦਿਆਂ ਨੂੰ ਮਰੇ ਸਾਬਤ ਕਰਕੇ ਤੇ ਕਰੋੜਾਂ ਰੁਪਏ ਦਾ ਕਲੇਮ ਲੈਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਪੂਰੀ ਕਹਾਣੀ ਕਿੱਥੋਂ ਦੀ ਤੇ ਕੀ ਹੈ ਜੀ?
ਕਮਾਲ ਹੀ ਹੋਈ ਪਈ ਆ। ਦੇਸ਼ ਦੀ ਰਾਜਧਾਨੀ ਦਿੱਲੀ 'ਚ ਇੱਕ ਬੰਦਾ ਮਰ ਗਿਆ, ਕਹਿੰਦੇ ਉਹਨੂੰ ਕੈਂਸਰ ਸੀ ਕੈਂਸਰ ਵਰਗੀ ਖਤਰਨਾਕ ਬਿਮਾਰੀ ਨਾਲ ਮਰ ਗਿਆ, 20 ਲੱਖ ਰੁਪਏ ਦਾ ਕਲੇਮ ਲੈ ਲਿਆ।
ਜੀ।
ਮੁੜ ਕੇ ਉਸ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਉਹ ਫਿਰ ਮਰ ਗਿਆ, ਕਲੇਮ ਫਿਰ ਲੈ ਲਿਆ।
ਫਿਰ ਤੀਜੀ ਵਾਰੀ ਉਹਦਾ ਬੀਮਾ ਹੋ ਗਿਆ। ਬੀਮੇ ਦੇ ਕਾਗਜ਼ ਭਰਨ ਲੱਗਿਆ ਇੱਕ ਗਲਤੀ ਹੋ ਗਈ ਤੇ ਪਤਾ ਲੱਗ ਗਿਆ ਵੀ ਇਹ ਤੇ ਬੰਦਾ ਅੱਗੇ ਦੋ ਵਾਰ ਮਰ ਗਿਆ।
ਜੀ।
ਜਿਹੜਾ ਬੰਦਾ ਦੋ ਵਾਰ ਮਰ ਗਿਆ, ਉਹ ਤੀਜੀ ਵਾਰੀ ਮਰਨ ਨੂੰ ਤਿਆਰ ਹੈ, ਕਿਉਂਕਿ ਕਾਗਜ਼ਾਂ 'ਚ ਹੀ ਮਰਨਾ। ਮੈਂ ਇੱਕ ਵਾਰੀ ਜਾ ਕੇ ਬੈਂਕ ਅਫਸਰਾਂ ਨੂੰ ਉਹਨਾਂ ਦੀ ਕਸਟਮਰ ਮੀਟ ਜਿਹੜੀ ਆ, ਜਿਹਦੇ ਵਿੱਚ ਉਹਨਾਂ ਨੇ ਆਪਣੇ ਖਾਤੇਦਾਰਾਂ ਨਾਲ ਮੀਟਿੰਗ ਕਰਨੀ ਹੁੰਦੀ ਆ, ਉਹ 'ਚ ਉਹਨਾਂ ਅਚਾਨਕ ਸੱਦ ਲਿਆ, ਮੈਂ ਚਲਾ ਗਿਆ। ਮੈਂ ਇਹ ਗੱਲ ਆਖੀ ਸੀ, ਤੁਸੀਂ ਹਰ ਸਾਲ ਆਹ ਨਵੰਬਰ ਦਸੰਬਰ 'ਚ ਸੱਦ ਕੇ ਕਹਿੰਦੇ ਆ ਕਿ ਆਪਣੇ ਜਿਉਂਦੇ ਹੋਣ ਦਾ ਸਰਟੀਫਿਕੇਟ ਪੇਸ਼ ਕਰੋ, ਇਹ ਕਿਉਂ ਕਹਿੰਦੇ ਆ? ਕਹਿੰਦੇ ਜੀ ਠੱਗੀਆਂ ਬਹੁਤ ਚੱਲਦੀਆਂ, ਬੰਦਾ ਮਰ ਜਾਂਦਾ, 10-10 ਸਾਲ ਉਹਦੀ ਜਿਹੜੀ ਪੈਨਸ਼ਨ ਆਉਂਦੀ ਰਹਿੰਦੀ, ਲੋਕੀ ਖਾਂਦੇ ਰਹਿੰਦੇ ਆ। ਇਸ ਭਾਰਤ ਵਿੱਚ ਠੱਗੀਆਂ ਇੰਨੀਆਂ ਕਿ ਸਰਕਾਰ ਕਹਿੰਦੀ ਹਰ ਸਾਲ ਇੱਕ ਸਰਟੀਫਿਕੇਟ ਲਿਆ ਕਰੋ ਕਿ ਬੰਦਾ ਜਿਉਂਦਾ। ਹੁਣ ਤਾਂ ਉਹਦੇ ਫਿੰਗਰਪ੍ਰਿੰਟ ਵੀ ਲੈਣ ਲੱਗ ਪਿਆ, ਸਾਰਾ ਕੁਝ ਕਰਨ ਲੱਗ ਪਏ, ਚੈੱਕ ਕਰਦੇ। ਉਦੋਂ ਇਹ ਨਹੀਂ ਸੀ ਹੁੰਦਾ। ਹੁਣ ਜੇ ਨਾ ਹੁੰਦਾ ਹੋਵੇ, ਕਿਉਂ ਹੋਵੇ? ਆ ਪਿੱਛੇ ਫਿਰੋਜ਼ਪੁਰ ਦੀ ਗੱਲ ਹੈ, ਇੱਕ ਮੁੰਡਾ ਪਿੰਡ ਦੇ ਵਿੱਚੋਂ ਸ਼ਹਿਰ ਆ ਗਿਆ, ਨਾਲ ਉਹਦੀ ਮਾਂ ਸੀ। ਅਚਾਨਕ ਉਹਨੂੰ ਪਿੰਡੋਂ ਫੋਨ ਆਇਆ, ਓਹੋ ਉਹ ਤੂੰ ਵਿਆਹ ਵੀ ਕਰਾ ਲਿਆ, ਤੇਰੀ ਘਰ ਵਾਲੀ ਮਰ ਗਈ। ਉਹ ਕਹਿੰਦਾ ਵੀ ਘਰ ਵਾਲੀ ਕਿੱਥੇ ਮਰ ਗਈ? ਸਾਨੂੰ ਤੇ ਪਤਾ ਲੱਗਾ ਸੀ ਪਹਿਲਾਂ ਤੂੰ ਮਰ ਗਿਆ। ਉਹ ਗੱਲ ਵਿੱਚੋਂ ਕੀ ਨਿਕਲੀ ਕਿ ਦੁਕਾਨ ਤੇ ਗਿਆ ਸੀ, ਉੱਥੇ ਉਹਨਾਂ ਨੇ ਆਖਿਆ ਆਧਾਰ ਕਾਰਡ ਦੇ, ਉਹਨੇ ਆਧਾਰ ਕਾਰਡ ਦੇ ਦਿੱਤਾ। ਉਸ ਆਧਾਰ ਕਾਰਡ ਨੂੰ ਨਾਲ ਲੈ ਕੇ ਨਾਲ ਦੇ ਜ਼ਿਲ੍ਹੇ 'ਚ ਜਾ ਕੇ ਉਹਦਾ ਬੀਮਾ ਕੀਤਾ ਗਿਆ, ਕਾਗਜ਼ ਮਰਿਆ ਵਿਖਾਇਆ ਗਿਆ, ਉਹਦਾ ਡੈਥ ਸਰਟੀਫਿਕੇਟ ਬਣਵਾਇਆ ਗਿਆ। ਉਹ ਡੈਥ ਸਰਟੀਫਿਕੇਟ ਜਦੋਂ ਚੈੱਕ ਕਰਨ ਵਾਸਤੇ ਕੋਈ ਚਲੇ ਗਏ ਬੀਮਾ ਕੰਪਨੀ ਵਾਲੇ, ਤੇ ਸਰਪੰਚ ਨੇ ਆਖਿਆ ਖਲੋ ਜਾਓ, ਮੈਂ ਫੋਨ ਕਰਕੇ ਪੁੱਛ ਲੈਂਦਾ। ਗੱਲ ਨਿਕਲ ਗਈ। ਇੱਦਾਂ ਦੇ ਚੱਕਰ ਕਿੰਨੀ ਕੁ ਵਾਰੀ ਪਏ ਆ ਤੇ ਕਿੰਨੀ ਕੁ ਵਾਰੀ ਪੈਣਗੇ। ਉੱਦਾਂ ਜਿਹੜੀਆਂ ਭਾਰਤ ਸਰਕਾਰ ਦੀਆਂ ਤੇ ਭਾਰਤ ਵਿੱਚ ਪ੍ਰਾਈਵੇਟ ਅਦਾਰਿਆਂ ਦੀਆਂ ਬੀਮਾ ਕੰਪਨੀਆਂ, ਜਿਹੜੇ ਅਸਲੀ ਖਾਤੇਦਾਰ ਨੇ, ਉਹਨਾਂ ਨੂੰ ਵਕਤ ਸਿਰ ਬੀਮਾ ਦੇ ਕੇ ਖੁਸ਼ ਨਹੀਂ। ਮੈਨੂੰ ਇਹ ਪਤਾ, ਸਾਡਾ ਆਪਣਾ ਇੱਕ ਕੇਸ ਕੋਵਿਡ ਦਾ ਕੇਸ ਹੈ 2020 ਦਾ, ਹੁਣ 2025 ਆ ਗਈ ਹੈ। ਇਹਨਾਂ ਗਰਮੀਆਂ 'ਚ ਜਾ ਕੇ ਫੈਸਲਾ ਹੋਇਆ ਕਿ ਉਹਨਾਂ ਦੇ ਜਿਹੜੇ ਪੈਸੇ ਰੋਕੇ ਸੀ ਕੰਪਨੀ ਦੇਵੇ। ਕੰਪਨੀ ਨੂੰ ਆਖਿਆ 40 ਦਿਨਾਂ 'ਚ ਦਿਓ, ਕੰਪਨੀ ਨੇ ਅਜੇ ਤੱਕ ਨਹੀਂ ਦਿੱਤੇ, 2 ਮਹੀਨੇ ਉੱਤੇ ਟਲਣ ਲੱਗੇ ਹੋਏ ਨੇ। ਇੱਦਾਂ ਦੇ ਕੇਸ ਨੇ। ਉਹ ਜਿਹੜੀਆਂ ਕੰਪਨੀਆਂ ਆਮ ਗਾਹਕਾਂ ਨੂੰ ਬੀਮੇ ਦੇ ਪੈਸੇ ਬਣਦੇ ਦੇਣ ਤੋਂ ਇਨਕਾਰ ਕਰਦੀਆਂ, ਠੱਗਾਂ ਚੋਰਾਂ ਨਾਲ ਹਿੱਸਾ ਪੱਤੀ ਰੱਖ ਕੇ ਸਭ ਕੁਝ ਹੀ ਕਰੀ ਕਰਾਈ ਜਾਂਦੀਆਂ, ਕੋਈ ਪੁੱਛਣ ਵਾਲਾ ਹੀ ਨਹੀਂ ਗਾ। ਇਹ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਫਿਰ ਤੇ ਜਿਉਂਦਿਆਂ ਨੂੰ ਮਾਰਨ ਤੇ ਮਾਰ ਕੇ ਬੀਮਾ ਬਟੋਰਨ ਦਾ ਕੰਮ ਇਹ ਤਾਂ ਫਿਰ ਇੱਕ ਬੜਾ ਵੱਡਾ ਬਿਜ਼ਨਸ ਬਣਦਾ ਜਾ ਰਿਹਾ। ਉਹ ਬਿਜ਼ਨਸ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੀ ਚੋਖਾ, ਪਤਾ ਨਹੀਂ ਕਿੱਥੋਂ ਤੱਕ ਜਾਊਗਾ।
ਜੀ ਬਿਲਕੁਲ। ਪੰਨੂ ਸਾਹਿਬ, ਅਗਲੀ ਗੱਲ ਜੋਧਪੁਰ ਦੀ ਕਰਦੇ ਹਾਂ। ਇੱਕ ਵਿਅਕਤੀ ਨੂੰ ਗਲਤ ਖੂਨ ਚੜਾ ਦਿੱਤਾ, ਉਹਦੀ ਮੌਤ ਹੋ ਗਈ ਹੈ। ਕਈ ਵਾਰ ਅਜਿਹੀਆਂ ਖਬਰਾਂ ਆਉਂਦੀਆਂ, ਆਪਰੇਸ਼ਨ ਕਰਦੇ ਆ, ਪੱਟੀ ਸਰੀਰ 'ਚ ਰਹਿ ਜਾਂਦੀ ਹੈ, ਕਦੀ ਕੈਂਚੀ। ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਪੱਟੀ ਕੈਂਚੀ ਸਾਰੀਆਂ ਲਾਪਰਵਾਹੀਆਂ ਨੇ।
ਜੀ।
ਆ ਪਿਛਲੇ ਮਹੀਨੇ ਸਾਡੇ ਪੰਜਾਬ 'ਚ ਕੀ ਹੋਇਆ? ਗੋਇੰਦਵਾਲ ਸਾਹਿਬ ਜੇਲ੍ਹ ਵਿੱਚ ਇੱਕ ਬੰਦਾ ਮਰ ਗਿਆ। ਵਲਟੋਹੇ ਨੇੜਲੇ ਪਿੰਡ ਦੇ ਸਰਪੰਚ ਨੂੰ ਪਰਿਵਾਰ ਨੂੰ ਕਹਿ ਦਿੱਤਾ ਕਿ ਤੁਹਾਡਾ ਬੰਦਾ ਮਰ ਗਿਆ, ਸੱਦ ਕੇ ਆਖਿਆ ਇਹਨੂੰ ਬਿਮਾਰੀਆਂ ਇੰਨੀਆਂ ਸੀ, ਫਲਾਣੀ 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 ਫਲਾਣੀ, ਜਾ ਕੇ ਨੁਹਾਇਓ ਨਾ, ਉਹਦਾ ਸੰਸਕਾਰ ਕਰ ਦਿਓ। ਬੰਦੇ ਦਾ ਸੰਸਕਾਰ ਕਰਤਾ ਤੇ ਗੋਇੰਦਵਾਲ ਸਾਹਿਬ ਹੀ ਲਾਗੇ ਅਸਤ ਘਾਟ ਤੇ ਅਸਤ ਪਾਉਣ ਆਏ। ਪਾ ਕੇ ਮੁੜਦਿਆਂ ਸੋਚਿਆ ਕਿ ਉਹ ਤਾਂ ਮਰ ਗਿਆ, ਉਹਦੇ ਨਾਲ ਦਾ ਦੂਜਾ ਵੀ ਗੋਇੰਦਵਾਲ ਸਾਹਿਬ ਦੀ ਜੇਲ੍ਹ 'ਚ ਆ, ਉਹਨੂੰ ਚਲੋ ਮਿਲ ਚੱਲੀਏ। ਉਹਨੂੰ ਮਿਲਣ ਗਏ ਤੇ ਜਿਹੜਾ ਮਰ ਗਿਆ ਸੀ ਉਹ ਸਾਹਮਣੇ ਤੁਰਿਆ ਹੋਇਆ, ਕਹਿੰਦੇ ਤੂੰ? ਤੇ ਕਹਿੰਦਾ ਮੈਨੂੰ ਕੀ ਹੋਇਆ? ਆਖਿਆ ਅਸੀਂ ਤੇ ਤੇਰੇ ਅਸਤ ਪਾ ਕੇ ਆਏ ਹਾਂ। ਰੌਲਾ ਪੈ ਗਿਆ। ਉਹ ਗੱਲ ਮੇਰੇ ਕੋਲ ਆਈ, ਕਿਸੇ ਨੇ ਫੋਨ ਕੀਤਾ, ਮੈਂ SSP Tarn Taran ਨੂੰ ਕੀਤਾ। ਉਸ ਤੋਂ ਬਾਅਦ ਰੌਲਾ ਪੈ ਗਿਆ, ਜੇਲ੍ਹ ਵਾਲੇ ਲੁਕਾਉਂਦੇ ਪਏ ਸੀ, ਪਰਿਵਾਰ ਨੂੰ ਅੰਦਰ ਬਿਠਾ ਕੇ ਘੂਰਦੇ ਪਏ ਸੀ ਵੀ ਗੱਲ ਚੁੱਪ ਰਹਿਣ ਦਿਓ। ਗੱਲ ਵਿੱਚੋਂ ਕੀ ਨਿਕਲੀ ਕਿ ਇੱਕੋ ਨਾਂ ਦੇ ਦੋ ਬੰਦੇ ਸੀ, ਦੋਵਾਂ ਦਾ ਪਿੰਡ ਵੀ ਲਗਭਗ ਮਿਲਦਾ ਜੁਲਦਾ ਸੀ ਤੇ ਬਾਕੀ ਸਾਰਾ ਕੁਝ ਚੈੱਕ ਨਾ ਕੀਤਾ।
ਜੀ,
ਜਿਹੜਾ ਜਿਉਂਦਾ ਸੀ ਉਹਦੇ ਪਰਿਵਾਰ ਨੂੰ ਅਸਥੀਆਂ ਭੇਜਦੀਆਂ, ਉਸ ਅੰਤਮ ਸੰਸਕਾਰ ਕਰਕੇ ਅਸਥੀਆਂ ਪਾਉਣ ਆ ਗਏ, ਤੇ ਜਿਨ੍ਹਾਂ ਦਾ ਮਰ ਗਿਆ ਸੀ ਉਹਨਾਂ ਨੂੰ ਆਪਣੇ ਦਾ ਮੂੰਹ ਵੀ ਨਹੀਂ ਵੇਖਣ ਦਿੱਤਾ, ਗਲਤੀ ਹੋ ਗਈ ਸੀ। ਹੁਣ ਜਿਹੜੀ ਜੋਧਪੁਰ 'ਚ ਆ, ਉੱਥੇ ਏਮਜ਼ ਆ, All India Institute of Medical Sciences, ਉਸ ਅਦਾਰੇ 'ਚ ਹੀ ਹੋ ਗਿਆ। ਖੂਨ ਦਾ ਸੈਂਪਲ ਲਿਆ, ਮਰੀਜ਼ ਦੋ ਸੀ, ਨਾਮ ਮਿਲਦਾ ਸੀ, ਸੈਂਪਲ ਲੈ ਕੇ ਜਾ ਕੇ ਤੇ ਵੇਖਿਆ ਠੀਕ ਠਾਕ ਆ, ਮਰੀਜ਼ ਨੂੰ ਖੂਨ ਚੜ੍ਹਤਾ। ਬਾਅਦ ਵਿੱਚ ਪਤਾ ਲੱਗਾ ਕਿ ਵਾਰਡ ਵਿੱਚ ਇੱਕੋ ਨਾਂ ਦੇ ਦੋ ਮਰੀਜ਼ ਸੀ, ਉਹਨਾਂ 'ਚ ਉਹਦਾ ਖੂਨ ਉਹਨੂੰ ਚੜ੍ਹ ਗਿਆ, ਗਰੁੱਪ ਵੀ ਨਹੀਂ ਸੀ ਮਿਲਦਾ। ਉਹ ਬੰਦਾ ਬਿਮਾਰ ਹੋ ਗਿਆ, 18-19 ਦਿਨ ਬਿਮਾਰ ਰਹਿ ਕੇ ਤੇ ਉਹ ਮਰ ਗਿਆ। ਹੁਣ ਰੌਲਾ ਪਿਆ ਫਿਰਦਾ। ਇੱਦਾਂ ਦੀਆਂ ਗੱਲਾਂ ਹੁੰਦੀਆਂ ਉਦੋਂ ਆ ਜਦੋਂ ਜਿਹੜੇ ਸੀਨੀਅਰ ਨੇ ਉਹ ਆਪ ਕੰਮ ਕਰਦੇ ਨਹੀਂ, ਆਪਣੇ ਜੂਨੀਅਰ ਤੇ ਛੱਡ ਕੇ ਆਪ ਆਰਾਮ ਨਾਲ ਬੈਠਦੇ ਆ, ਐਸ਼ ਕਰਦੇ ਆ। ਜੋ ਇੱਥੇ ਗੋਇੰਦਵਾਲ ਸਾਹਿਬ ਹੋਇਆ ਸੀ, ਉੱਪਰਲਿਆਂ ਚੈੱਕ ਨਹੀਂ ਕੀਤਾ ਤੇ ਹੇਠਲਿਆਂ ਜਿਵੇਂ ਪਾਤਾ ਪੁਆੜਾ ਪਾ ਬੈਠੇ, ਉਹੋ ਹੀ ਉੱਥੇ ਜੋਧਪੁਰ 'ਚ ਹੋ ਗਿਆ। ਇਹ ਸਾਰਾ ਕੁਝ ਜਿਹੜਾ ਇਹੋ ਜਿਹੀਆਂ ਲਾਪਰਵਾਹੀਆਂ ਮਾਫ ਕਰਨ ਯੋਗ ਹੈ ਨਹੀਂ। ਜਿਨ੍ਹਾਂ ਤੋਂ ਗਲਤ ਖੂਨ ਚੜ੍ਹਿਆ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਤੇ ਉਹਨੂੰ ਫੜ ਕੇ ਜੇਲ੍ਹ 'ਚ ਘੱਲਣਾ ਚਾਹੀਦਾ ਤਾਂ ਕਿ ਬਾਕੀਆਂ ਨੂੰ ਕੋਈ ਸਬਕ ਮਿਲ ਸਕੇ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਉਜੈਨ ਦੀ। ਉੱਥੇ ਪੁਜਾਰੀ ਤੇ ਮਹੰਤ ਇੱਕ ਮੰਦਿਰ ਵਿੱਚ ਆਪਸ 'ਚ ਭਿੜ ਗਏ ਹੈ। ਮਹਾਕਾਲ ਮੰਦਿਰ ਦੱਸਿਆ ਜਾ ਰਿਹਾ। ਇੱਕ ਤਾਂ ਇਹਦਾ ਕਾਰਨ ਦੱਸਿਓ ਕੀ ਹੈ, ਕਿਉਂਕਿ ਧੱਕਾ ਮੁੱਕੀ ਵੀ ਹੋਈ ਹੈ। ਨਾਲ ਲੱਗਦੀ ਖਬਰ ਮੱਧ ਪ੍ਰਦੇਸ਼ ਤੋਂ ਆਈ ਹੈ, ਇੱਕ ਨੌਜਵਾਨ ਨੂੰ ਪਿਸ਼ਾਬ ਪੀਣ ਲਈ ਮਜਬੂਰ ਕੀਤਾ ਗਿਆ। ਇਹਨਾਂ ਦੋਹੇ ਖਬਰਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਇਹਨਾਂ ਦੋਵਾਂ ਖਬਰਾਂ ਨੂੰ ਇੱਕੋ ਚੌਕਟ 'ਚ ਰੱਖ ਕੇ ਵੇਖਣਾ ਚਾਹੁੰਦਾ।
ਜੀ।
ਪਹਿਲੀ ਗੱਲ ਤਾਂ ਮਹਾਕਾਲ ਮੰਦਰ, ਉਹਦੀ ਮਾਨਤਾ ਬਹੁਤ ਹੈ, ਲੋਕਾਂ ਵਿੱਚ ਸ਼ਰਧਾ ਬਹੁਤ ਹੈ, ਪਰ ਜਿਹੜੀ ਸ਼ਰਧਾ ਲੋਕਾਂ ਵਿੱਚ ਹੈ ਉਹ ਉੱਥੋਂ ਦੇ ਰਾਜਸੀ ਲੋਕਾਂ ਵਿੱਚ ਨਹੀਂ, ਉਹਨਾਂ 'ਚ ਵਿਖਾਵੇ ਦੀ ਹੈ। ਪਿਛਲੇ ਸਮੇਂ 'ਚ ਇੱਕ ਦੋ ਮੌਕੇ ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ ਜਦੋਂ ਰਾਜਸੀ ਲੀਡਰ ਰਵਾਇਤਾਂ ਤੋੜ ਕੇ ਅੰਦਰ ਜਿਹੜਾ ਸੀ ਪੂਜਾ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ ਗਏ। ਰੌਲਾ ਤੇ ਉਦੋਂ ਹੀ ਪਿਆ ਸੀ। ਉਹਨਾਂ ਦੀਆਂ ਰਵਾਇਤਾਂ ਨੇ ਠੀਕ ਹੈ, ਆਪਣੀਆਂ ਰਵਾਇਤਾਂ ਦੀ ਪਾਲਣਾ ਕਰਨ, ਕਿਉਂ ਕੋਈ ਵਿੱਚ ਦੂਸਰਾ ਦਖਲ ਦੇਵੇ, ਕਿਉਂ ਰਵਾਇਤਾਂ ਤੋੜੇ, ਰਾਜਨੀਤੀ 'ਚ ਦਖਲ ਕਿਉਂ ਦੇਵੇ? ਦੂਸਰੀ ਗੱਲ ਇਹ ਆ ਕਿ ਜਿਹੜੇ ਧਰਮ ਸਥਾਨਾਂ ਵਿੱਚ ਨੇ, ਸਮਝਿਆ ਜਾਂਦਾ ਕਿ ਉਹ ਭਗਵਾਨ ਨੂੰ ਸਮਰਪਿਤ ਨੇ, ਉਹ ਦੀਨ ਦੁਨੀਆ ਦੀ ਮੋਹ ਮਾਇਆ ਤੋਂ ਉੱਪਰ ਨੇ, ਉਹਨਾਂ ਵਿੱਚ ਮੈਂ ਨਹੀਂ ਹੋਣੀ ਚਾਹੀਦੀ, ਉਹਨਾਂ ਵਿੱਚ ਨਿਰਮਾਣਤਾ ਹਲੀਮੀ ਹੋਣੀ ਚਾਹੀਦੀ ਹੈ, ਪਰ ਹੈ ਨਹੀਂ। ਉਹਨਾਂ ਥਾਵਾਂ ਤੇ ਜਿਹੜੇ ਚਲੇ ਜਾਂਦੇ ਆ ਉਹ ਫਿਰ ਸਮਝਦੇ ਕਿ ਹੁਣ ਮੈਂ ਭਗਵਾਨ ਦੇ ਨੇੜੇ ਆ, ਲੋਕ ਆਉਂਦੇ ਕਿੱਦਾਂ? ਹੁਣ ਉੱਥੇ ਅੱਜ ਜਿਹੜਾ ਝਗੜਾ ਹੋਇਆ, ਕੋਈ ਰਾਜਸੀ ਲੀਡਰ ਉੱਥੇ ਨਹੀਂ ਗਿਆ, ਕੋਈ ਆਮ ਲੋਕ ਨਹੀਂ ਗਏ ਕਿ ਉਹਨਾਂ ਤੋਂ ਗਲਤੀ ਹੋ ਗਈ ਹੋਵੇ, ਕੋਈ ਅਵਗਿਆ ਹੋ ਗਈ ਹੋਵੇ। ਉਸ ਮੰਦਰ ਦੇ ਪੁਜਾਰੀ ਉਹ ਸਾਰੀ ਪਰੰਪਰਾ ਜਾਣਦੇ ਨੇ ਤੇ ਉੱਥੇ ਹਿੰਦੂ ਧਰਮ ਨਾਲ ਜੁੜੇ ਕੁਝ ਮਹੰਤ ਸੰਤ ਉੱਥੇ ਪਹੁੰਚੇ ਨੇ, ਉਹ ਵੀ ਲੋਕਾਂ ਨੂੰ ਪਰੰਪਰਾ ਸਮਝਾਉਂਦੇ, ਉਹਨਾਂ ਨੂੰ ਕਿਹੜੀ ਪਰੰਪਰਾ ਦੀ ਸਮਝ ਨਹੀਂ
ਜੀ।
ਪੁਜਾਰੀ ਜਿਹੜੇ ਸੀ ਮੁੱਖ ਉਸ ਵੇਲੇ ਬੈਠੇ, ਉਹਨਾਂ ਨੇ ਮਹੰਤਾਂ ਤੇ ਇਤਰਾਜ਼ ਕਰਤਾ ਕਿ ਤੁਹਾਡਾ ਪਹਿਰਾਵਾ ਠੀਕ ਨਹੀਂ, ਇਸ ਮੰਦਰ ਦੀ ਪਰੰਪਰਾ ਦੇ ਖਿਲਾਫ ਆ। ਉਹਨਾਂ ਆਖਿਆ ਤੂੰ ਸਾਨੂੰ ਸਾਡੇ ਪਹਿਰਾਵੇ ਬਾਰੇ ਰਵਾਇਤ ਨਾ ਸਮਝਾ, ਸਾਨੂੰ ਪਤਾ ਕੀ ਪਰੰਪਰਾ ਹੁੰਦੀ ਹੈ। ਇਸ ਗੱਲ ਤੋਂ ਤੂੰ ਤੂੰ ਮੈਂ ਮੈਂ। ਫਿਰ ਉਹਨਾਂ ਆਖਿਆ ਜਾਂ ਉਹਨਾਂ ਆਖਿਆ, ਦੋਵਾਂ ਚੋਂ ਇੱਕ ਧਿਰ ਨੇ ਆਖਿਆ ਮੈਂ ਤੈਨੂੰ ਵੇਖ ਲਊ, ਉਹਨੇ ਆਖਿਆ ਅਸੀਂ ਵੀ ਵੇਖ ਲਾਂਗੇ। ਫਿਰ ਪੁਜਾਰੀ ਜੀ ਵੀ ਉੱਠ ਖਲੋਤੇ, ਮਹੰਤ ਜੀ ਵੀ, ਪਹਿਲਾਂ ਹੱਥੋਂ ਪਾਈ, ਫਿਰ ਧੱਕਾ ਮੁੱਕੀ, ਫਿਰ ਕਰਦੇ ਕਰਦੇ ਉੱਥੋਂ ਮੰਦਰ ਦਾ ਜਿਹੜਾ ਗਰਭ ਗ੍ਰਹਿ ਹੁੰਦਾ, ਮੁੱਖ ਜਿੱਥੇ ਜਾ ਕੇ ਪੂਜਾ ਕਰਨੀ ਹੁੰਦੀ ਆ, ਉੱਥੋਂ ਕਰਦੇ ਕਰਦੇ ਬਾਹਰਲੇ ਹਾਲ ਤੱਕ ਆ ਗਏ, ਉੱਥੇ ਆ ਕੇ ਧੱਕਾ ਮੁੱਕੀ। ਖਬਰ ਦਾ ਸਾਰ ਪੜ੍ਹੋ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹੇ ਧਾਰਮਿਕ ਸਥਾਨ ਦੇ ਉੱਤੇ ਦੋ ਧਾਰਮਿਕ ਪੁਰਸ਼ ਤੇ ਉਹਨਾਂ ਦੇ ਚੇਲੇ ਆਪੋ 'ਚ ਇਸ ਤਰ੍ਹਾਂ ਲੜ ਰਹੇ ਨੇ, ਇਹ ਲੋਕਾਂ ਨੂੰ ਕੀ ਸਿੱਖਿਆ ਦੇਣਗੇ? ਹੁਣ ਇਹ ਮਾਮਲਾ ਉਹਨਾਂ ਦਾ ਦੋਵੇਂ ਤਰ੍ਹਾਂ ਇੱਕ ਦੂਸਰੇ ਦੀਆਂ ਸ਼ਿਕਾਇਤਾਂ ਕਰਦੇ ਪਏ, ਸ਼ਿਕਾਇਤਾਂ ਲੀਡਰਾਂ ਕੋਲ ਜਾ ਰਹੀਆਂ ਤੇ ਲੀਡਰ ਤੇ ਅੱਗੇ ਚਾਹੁੰਦੇ ਆ ਕਿ ਇਹਨਾਂ ਦੀਆਂ ਸ਼ਿਕਾਇਤਾਂ ਸਾਡੇ ਕੋਲ ਆਉਣ ਤੇ ਅਗਲੀ ਵਾਰੀ ਅਸੀਂ ਜਾਈਏ ਤੇ ਦੋਵੇਂ ਆਪੋ ਆਪਣੀ ਲੋੜ ਵਾਸਤੇ ਸਾਨੂੰ ਜਿਹੜਾ ਉਚੇਚਾ ਮਾਣ ਤਾਣ ਦਿਆ ਕਰਨ ਵੀ ਕੱਲ੍ਹ ਨੂੰ ਫੇਰ ਲੋੜ ਪੈ ਸਕਦੀ ਹੈ।
ਜੀ।
ਦੂਸਰਾ ਮਾਮਲਾ ਵੀ ਮੱਧ ਪ੍ਰਦੇਸ਼ ਦਾ, ਤੇ ਮੈਂ ਇਹਦੇ ਨਾਲ ਜੁੜਦਾ ਇਸ ਕਰਕੇ ਆਖਿਆ ਕਿ ਵੀ ਹਿੰਦੂ ਧਰਮ ਦਾ, ਇਸ ਹਿੰਦੂ ਧਰਮ ਦੇ ਵਿੱਚ ਮਨੂ ਸਿਮਰਤੀ ਵੀ ਆ, ਇੱਥੇ ਸਨਾਤਨ ਦਾ ਵੀ ਮਾਮਲਾ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਦੇ ਮੁੱਖ ਜੱਜ ਨੇ ਇੱਕ ਟਿੱਪਣੀ ਕਰ ਦਿੱਤੀ ਤੇ ਰੌਲਾ ਪੈ ਗਿਆ। ਇੱਕ ਬੰਦਾ ਉੱਤੇ ਜੁੱਤੀ ਸੁੱਟਣ ਤੁਰ ਪਿਆ।
ਜੀ।
ਪਰ ਇਹ ਜੁੱਤੀ ਸੁੱਟਣ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਰੋਜ਼ ਤੁਹਾਡੇ ਇਸ ਧਰਮ ਦੇ ਵਿੱਚ ਹੀ ਉੱਚੀ ਜਾਤ ਤੇ ਨੀਵੀਂ ਜਾਤ ਇਹ ਜੋ ਕੁਝ ਹੁੰਦਾ ਪਿਆ, ਇਹ ਨਹੀਂ ਤੁਹਾਨੂੰ ਦਿਸਦਾ? ਤੁਸੀਂ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਜਾਣਾ ਹੋਵੇ ਤੇ ਉੱਥੋਂ ਦਾ ਵੀਜ਼ਾ ਮੰਗਦੇ ਆ। ਇੱਥੇ ਆਉਣ ਲੱਗਿਆ ਤੁਸੀਂ ਭਗਵਾਨ ਨੂੰ ਆਖਿਆ ਸੀ, ਐਪਲੀਕੇਸ਼ਨ ਦਿੱਤੀ ਸੀ ਕਿ ਮੈਂ ਕਿਹੜੀ ਜਾਤ ਵਿੱਚ ਜਾਣਾ, ਪਰ ਚਾਂਸ ਤੁਸੀਂ ਉਸ ਘਰ ਜੰਮ ਪਏ ਤੇ ਉਸ ਘਰ ਜੰਮ ਪਿਆ, ਕੀ ਫਰਕ ਪੈਂਦਾ ਇਹਦੇ ਨਾਲ? ਇੰਨੀ ਗੱਲ ਤੋਂ ਕਿ ਅਸੀਂ ਉੱਚੀ ਜਾਤ, ਇਹ ਜਿਹੜਾ ਉੱਚੀ ਜਾਤ ਦਾ ਵਹਿਮ ਹੈ, ਬੰਦਾ ਸਿਰਫ ਬੰਦਾ ਹੁੰਦਾ, ਜਦੋਂ ਮਰ ਜਾਂਦੇ ਉਸੇ ਥਾਂ ਦੇ ਉੱਤੇ ਜਾ ਕੇ ਉਹਦਾ ਸੰਸਕਾਰ ਹੋ ਜਾਂਦਾ, ਉਸੇ ਥਾਂ ਤੇ ਉਹਦਾ ਹੋ ਜਾਂਦਾ।
ਜੀ।
ਜਿਨ੍ਹਾਂ ਨੂੰ ਉੱਚੀ ਜਾਤ ਦਾ ਵਹਿਮ ਹੈ ਉਹ ਦੂਸਰੇ ਨਾਲ ਜਾਤੀਆਂ ਕਰਦੇ। ਸਾਨੂੰ ਹਰ ਹਫ਼ਤੇ ਇੱਕ ਦੋ ਕੇਸ ਇਹੋ ਜਿਹੇ ਲੈਣੇ ਪੈਂਦੇ। ਕੱਲ੍ਹ ਹੋਇਆ ਕਿ ਇੱਕ ਬੰਦਾ ਟਰੱਕ ਡਰਾਈਵਰ ਹੈ, ਟਰੱਕ ਮਾਲਕ ਨਾਲ ਕਿਸੇ ਗੱਲ ਤੇ ਮਤਭੇਦ ਹੋ ਗਏ, ਤੂੰ ਤੂੰ ਮੈਂ ਮੈਂ ਹੋ ਗਈ, ਉਹਨੇ ਆਖਿਆ ਮੈਂ ਨਹੀਂ ਕੰਮ ਕਰਨਾ। ਇੰਨੀ ਗੱਲ ਤੋਂ ਫੜ ਕੇ ਲਿਆਂਦਾ ਗਿਆ ਪੰਚਾਇਤ 'ਚ। ਉਸ ਬੰਦੇ ਨੂੰ ਲਿਆ ਕੇ ਪੰਚਾਇਤ ਦੇ ਸਾਹਮਣੇ ਇੱਕ ਕੌਲੇ 'ਚ ਪਿਸ਼ਾਬ ਕਰਕੇ ਤੇ ਪਿਸ਼ਾਬ ਪੀਣ ਲਈ ਮਜਬੂਰ ਕੀਤਾ ਗਿਆ। ਹੁਣ ਜਦੋਂ ਦੀਆਂ ਵੀਡੀਓ ਆਈਆਂ ਤੇ ਪੁਲਿਸ ਕੇਸ ਬਣਾਉਂਦੀ ਪਈ ਹੈ। ਇਹ ਕਿਹੋ ਜਿਹਾ ਸਮਾਜ ਹੈ ਜਿੱਥੇ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾ ਰਿਹਾ? ਉਹ ਕਿਉਂਕਿ ਇਹਨਾਂ ਦੇ ਮੁਤਾਬਕ ਉਹ ਨੀਵੀਂ ਜਾਤ ਦਾ ਸੀ, ਉਹਨੂੰ ਪਿਆਤਾ। ਪਰ ਫਰਜ਼ ਕਰੋ ਅੱਜ ਕੱਲ੍ਹ ਬਹੁਤ ਸਾਰੇ ਦਲਿਤ ਵੀ ਕਾਰੋਬਾਰ ਕਰਨ ਲੱਗ ਪਿਆ। ਟਰੱਕ ਮਾਲਕ ਦਲਿਤ ਜਾਤੀ 'ਚੋਂ ਹੁੰਦਾ ਤੇ ਡਰਾਈਵਰ ਆਪਣੇ ਆਪ ਨੂੰ ਉੱਚੀ ਜਾਤ ਸਮਝਣ ਵਾਲਾ ਚਾਹੁੰਦਾ। ਫਿਰ ਕਿਸੇ ਦੀ ਜ਼ਰੂਰਤ ਸੀ ਇੱਦਾਂ ਉਹਨੂੰ ਇੱਦਾਂ ਕਰਨ ਦਾ ਕਿ ਤੁਸੀਂ ਕਿਉਂ ਨਹੀਂ ਇਸ ਸਮਾਜ ਦੇ ਵਿੱਚੋਂ ਆਪ ਜਾਤ ਪਾਤ ਦਾ ਕੋਹੜ ਖਤਮ ਕਰਦੇ? ਕਿਉਂ ਇਹ ਗੱਲ ਹੈ ਕਿ ਹਰ ਵਾਰੀ ਕਦੇ ਕਿਸੇ ਦਲਿਤ ਦੇ ਉੱਤੇ ਪਿਸ਼ਾਬ ਕੀਤਾ ਜਾਵੇ? ਕਦੇ ਅਜੇ ਪਿਛਲੇ ਹਫ਼ਤੇ ਦੀ ਗੱਲ ਹੈ, ਇੱਕ ਥਾਂ ਤੇ ਮੁੰਡੇ ਨੇ ਵੀਡੀਓ ਬਣਾਤੀ ਕਿ ਸਾਰੇ ਪਿੰਡ ਸ਼ਰਾਬ ਵਿਕਦੀ ਹੈ ਤੇ ਸ਼ਰਾਬ ਵੇਚਣ ਵਾਲਿਆਂ ਨੇ ਪੰਚਾਇਤ ਦੇ ਵਿੱਚ ਲਿਜਾ ਕੇ ਇਹ ਆਖਿਆ ਜਿਹੜਾ ਸ਼ਰਾਬ ਵੇਚਦਾ ਉਹਦੇ ਪੈਰ ਧੋ ਤੇ ਸਾਰੀ ਪੰਚਾਇਤ ਦੇ ਸਾਹਮਣੇ ਗੰਦਾ ਪਾਣੀ ਪੀ। ਇਹ ਹਰ ਵਾਰੀ ਦਲਿਤ ਨਾਲ ਇਹ ਕਿਉਂ ਹੁੰਦਾ ਪਿਆ? ਇਹ ਬੰਦ ਹੋਣਾ ਚਾਹੀਦਾ ਔਰ ਜਿਹੜੀ ਪਰੰਪਰਾ ਇਹ ਕਰਵਾਉਂਦੀ ਆ ਉਸ ਪਰੰਪਰਾ ਬਾਰੇ ਵੀ ਮੁੜ ਵਿਚਾਰ ਦੀ ਲੋੜ ਹੈ।
ਜੀ। ਅਗਲੀ ਗੱਲ ਪੰਨੂ ਸਾਹਿਬ ਕਰਦੇ ਹਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਦੀ। ਸ੍ਰੀ ਦਰਬਾਰ ਸਾਹਿਬ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਰ ਖਬਰ ਇਹ ਵੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਇਹ ਕੀ ਮਾਮਲਾ ਸੀ, ਅਜਿਹਾ ਕਿਉਂ ਹੋਇਆ?
ਦੇਖੋ, ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਮੈਂ ਕੋਈ ਗੱਲ ਕਹਿਣੀ ਨਹੀਂ ਚਾਹੁੰਦਾ।
ਪਰ ਉਹਨਾਂ ਨੂੰ ਹੁਣ ਆਪ ਸੋਚਣਾ ਚਾਹੀਦਾ ਕਿ ਜਿਹੜੇ ਢੰਗ ਨਾਲ ਉਹ ਇਸ ਅਹੁਦੇ ਤੱਕ ਪਹੁੰਚੇ, ਜਿਨ੍ਹਾਂ ਨੇ ਉਹਨਾਂ ਦੀ ਨਿਯੁਕਤੀ ਕੀਤੀ ਸੀ, ਜਦੋਂ ਇਹ ਇਸ ਜ਼ਿੰਮੇਵਾਰੀ ਨੂੰ ਸੰਭਾਲਣ ਲੱਗੇ, ਅਰਦਾਸ ਕੀਤੀ, ਅੱਧੀ ਰਾਤ ਪਰੰਪਰਾ ਤੋੜ ਕੇ ਸਾਰੀ ਸੰਗਤ ਤੋਂ ਚੋਰੀ ਕੀਤੀ ਗਈ। ਨਿਯੁਕਤੀ ਕਰਨ ਵਾਲੇ ਵੀ ਉੱਥੇ ਇਸ ਕਰਕੇ ਨਾ ਗਏ ਵੀ ਸਾਨੂੰ ਸੰਗਤ ਨਾ ਘੇਰ ਲੈਂਦੀ ਹੋਵੇ। ਉਹ ਸਾਰਾ ਕੁਝ ਗਲਤ ਸੀ ਤੇ ਉਹਨੂੰ ਹੁਣ ਤੱਕ ਸਿੱਖ ਪੰਥ ਦਾ ਵੱਡਾ ਹਿੱਸਾ ਪ੍ਰਵਾਨ ਨਹੀਂ ਕਰ ਰਿਹਾ।
ਜੀ।
ਕੱਲ੍ਹ ਨਿਹੰਗ ਸਿੰਘ ਜਥੇਬੰਦੀਆਂ, ਇੱਕ ਰਵਾਇਤ ਹੈ ਕਿ ਹੋਲੇ ਦੇ ਉੱਤੇ ਨਿਹੰਗ ਸਿੰਘ ਸਾਰੇ ਅਨੰਦਪੁਰ ਸਾਹਿਬ ਜਾਂਦੇ ਆ ਤੇ ਦੀਵਾਲੀ ਦੇ ਉੱਤੇ ਇੱਥੇ ਆਉਂਦੇ ਅੰਮ੍ਰਿਤਸਰ। ਅੰਮ੍ਰਿਤਸਰ ਜਿੰਨੇ ਨਿਹੰਗ ਸਿੰਘਾਂ ਦੇ ਦਲ ਆ, ਉਹਨਾਂ ਦੇ ਮੁਖੀਆਂ ਦਾ ਉਚੇਚਾ ਸਨਮਾਨ ਕੀਤਾ ਜਾਂਦਾ। ਸਨਮਾਨ ਕਰਨਾ ਹੁੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਉਹਨਾਂ ਨੇ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਸਨਮਾਨ ਲੈਣ ਤੋਂ ਇਸ ਕਰਕੇ ਨਾ ਕਰ ਦਿੱਤੀ ਕਿ ਪਰੰਪਰਾ ਮੁਤਾਬਕ ਨਿਯੁਕਤੀ ਨਹੀਂ ਹੋਈ। ਫਿਰ ਤਖਤ ਦਮਦਮਾ ਸਾਹਿਬ ਤਲਵੰਡੀ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਜੀ ਉੱਥੇ ਸਨ, ਉਹ ਅੱਗੇ ਹੋਣ ਲੱਗੇ, ਉਹਨਾਂ ਆਖਿਆ ਨਾ ਇਹ ਵੀ ਨਹੀਂ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਦੇ ਟੇਕ ਸਿੰਘ ਧਨੌਲਾ ਦੇ ਖਿਲਾਫ ਆਪ ਪਰਚਾ ਦਰਜ ਕਰਾਇਆ ਸੀ, ਉਹ ਸ਼੍ਰੋਮਣੀ ਕਮੇਟੀ ਹੁਣ ਉਹਨਾਂ ਨੂੰ ਜਥੇਦਾਰ ਨਿਯੁਕਤ ਕਰਦੀ ਪਈ ਹੈ। ਕੱਲ੍ਹ ਨੂੰ ਮਤਭੇਦ ਹੋ ਗਏ, ਫਿਰ ਪਰਚਾ ਦਰਜ ਕਰਾਂਗੇ, ਪਤਾ ਨਹੀਂ ਕੀ ਹੁੰਦਾ ਪਿਆ, ਜੋ ਵੀ ਹੈ। ਉਹਨਾਂ ਨਾ ਕਰਤੀ। ਫਿਰ ਅਕਾਲ ਤਖਤ ਦੀ ਜਥੇਦਾਰੀ ਤੋਂ ਜਿਹੜੇ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਗਿਆ ਸੀ, ਉਹ ਅੱਜ ਕੱਲ੍ਹ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ। ਉਹਨਾਂ ਨੇ ਆ ਕੇ ਤੇ ਸਨਮਾਨ ਵਜੋਂ ਸਿਰੋਪਾਉ ਦਿੱਤੇ। ਇਹ ਹਾਲਾਤ ਪੈਦਾ ਹੀ ਕਿਉਂ ਹੋਏ?
ਜੀ।
ਇਹ ਰਾਜਨੀਤੀ ਨੇ ਕੀਤੇ। ਦੂਸਰੇ ਧਰਮ ਵਾਲਿਆਂ ਦੇ ਵਿੱਚ ਕਹਿੰਦੇ ਆ ਕਿ ਰਾਜਨੀਤੀ ਇਸ ਤਰ੍ਹਾਂ ਕੋਈ ਕਰਾਉਂਦੀ ਪਈ ਹੈ, ਇੱਥੇ ਵੀ ਰਾਜਨੀਤੀ ਕਰਾ ਰਹੀ ਹੈ। ਅੱਜ ਕਹਿੰਦੇ ਆ ਕਿ ਨਿਹੰਗ ਸਿੰਘ ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਉਹਨਾਂ ਨੇ ਆਖਿਆ ਜੀ ਬਕਾਇਦਾ ਰਵਾਇਤ ਦੇ ਮੁਤਾਬਕ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨਿਯੁਕਤੀ ਨੂੰ ਪ੍ਰਵਾਨਗੀ ਦੇਵਾਂਗੇ, ਸਨਮਾਨ ਕਰਾਂਗੇ, ਉਸ ਤੋਂ ਬਾਅਦ ਜਥੇਦਾਰ ਮੰਨਾਂਗੇ। ਪਰ ਇੰਨਾ ਲੰਮਾ ਜਥੇਦਾਰ ਦਾ ਵਿਵਾਦ ਚੱਲੇ, ਉਹਨਾਂ ਨੂੰ ਕੋਈ ਜਥੇਦਾਰ ਮੰਨੇ ਹੀ ਨਾ। ਇਹਨਾਂ ਬਿਹਤਰ ਇਹ ਨਹੀਂ ਸੀ ਕਿ ਉਹ ਕਹਿ ਦਿੰਦੇ ਕਿ ਜੇ ਸੰਗਤ ਮੈਨੂੰ ਪ੍ਰਵਾਨ ਨਹੀਂ ਕਰਦੀ, ਜੇ ਪੰਥ ਮੈਨੂੰ ਪ੍ਰਵਾਨ ਨਹੀਂ ਕਰਦਾ ਤੇ ਮੈਂ ਪਾਸੇ ਹਟ ਜਾਂਦਾ। ਉਹਨਾਂ ਨੂੰ ਜਿੱਦਾਂ ਲਿਆਂਦਾ ਗਿਆ, ਜਿੱਦਾਂ ਨਿਯੁਕਤ ਕੀਤਾ ਗਿਆ, ਜਿੱਦਾਂ ਪ੍ਰਵਾਨਗੀ ਦਿੱਤੀ ਗਈ, ਜਿੱਦਾਂ ਅੱਧੀ ਰਾਤ ਨੂੰ ਅਰਦਾਸ ਕੀਤੀ ਗਈ, ਉਹ ਸਾਰਾ ਕੁਝ ਜੋ ਸੀ ਪੁਰਾਣੀਆਂ ਸਾਰੀਆਂ ਪਰੰਪਰਾਵਾਂ ਨੂੰ ਖਰਾਬ ਕਰਨ ਵਾਲਾ ਸੀ। ਔਰ ਕੱਲ੍ਹ ਅਕਾਲ ਤਖਤ ਸਾਹਿਬ ਤੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਬੈਠੀ ਸੰਗਤ ਦੇ ਵਿੱਚੋਂ ਉੱਠ ਕੇ ਬਾਹਰ ਜਾਣਾ ਪੈ ਜਾਵੇ, ਇਹ ਕੋਈ ਚੰਗੀ ਗੱਲ ਥੋੜ੍ਹੀ ਸੀ।
ਜੀ।
ਪਰ ਕੌਣ ਪੁੱਛਦਾ ਇੱਥੇ ਤੇ ਰਵਾਇਤਾਂ ਤੋੜਨ ਦੇ ਵਿੱਚ ਵੀ ਕੁਝ ਰਾਜਸੀ ਲੀਡਰ ਮਾਣ ਮਹਿਸੂਸ ਕਰਦੇ ਆ। ਉਹ ਸਮਝਦੇ ਆ ਕਿ ਅਸੀਂ ਜੋ ਮਰਜ਼ੀ ਕਰ ਲਈਏ, ਇਹ ਠੀਕ ਨਹੀਂ। ਇਹ ਟੁੱਟਣੀਆਂ ਉਦੋਂ ਸ਼ੁਰੂ ਹੋਈਆਂ ਸੀ ਜਦੋਂ ਪਹਿਲੀ ਵਾਰੀ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਸਰਕਟ ਹਾਊਸ ਵਿੱਚ ਬੈਠ ਕੇ ਇਹ ਫੈਸਲਾ ਕੀਤਾ ਗਿਆ ਸੀ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਦਲਿਆ ਜਾਂਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ। ਤੇ ਫੈਸਲੇ ਦੋਵੇਂ ਇਸ ਕਰਕੇ ਕਰਨੇ ਪਏ ਸੀ ਕਿਉਂਕਿ ਉਦੋਂ ਰਾਜ ਪੰਜਾਬ 'ਚ ਅਕਾਲੀ ਮੁੱਖ ਮੰਤਰੀ ਦਾ ਸੀ ਤੇ ਅਕਾਲੀ ਪਾਰਟੀ 'ਚ ਮਤਭੇਦ ਸੀ, ਉਹਨਾਂ ਮਤਭੇਦਾਂ ਨੇ ਇਹ ਹਾਲਾਤ ਪੈਦਾ ਕੀਤੇ ਸੀ।
ਜੀ ਪੰਨੂ ਸਾਹਿਬ, ਕਰੋਨਾ ਕਾਲ 'ਚ ਇੱਕ ਸ਼ਬਦ ਲੋਕਡਾਊਨ ਬਹੁਤ ਮਸ਼ਹੂਰ ਹੋਇਆ ਤੇ ਕਈ ਦੇਸ਼ਾਂ 'ਚ ਲੋਕਡਾਊਨ ਲੱਗਿਆ ਵੀ ਸੀਗਾ। ਹੁਣ ਅਮਰੀਕਾ 'ਚ ਇੱਕ ਸ਼ਬਦ ਆ ਸ਼ਟਡਾਊਨ, ਉਹਦੇ ਕਰਕੇ ਕਹਿੰਦੇ 7.5 ਲੱਖ ਤੋਂ ਵੱਧ ਕਰਮਚਾਰੀ ਹੈ ਜਿਨ੍ਹਾਂ ਤੇ ਸੰਕਟ ਹੈ। ਇਹ ਦੂਸਰਾ ਸਭ ਤੋਂ ਵੱਡਾ ਸ਼ਟਡਾਊਨ ਹੈ ਜੀ, ਇਹ ਮਤਲਬ ਕੀ ਹੈ ਤੇ ਕਿਉਂ ਹੋ ਰਿਹਾ ਬਾਰ-ਬਾਰ?
ਦੇਖੋ, ਇਹ ਜਿਹੜਾ ਨਾ ਉਦੋਂ ਹੁੰਦਾ ਜਦੋਂ ਉਹਨਾਂ ਦਾ ਫਾਈਨੈਂਸ ਬਿੱਲ, ਜਿਹਨੂੰ ਆਪਾਂ ਬਜਟ ਹੀ ਕਹਿ ਸਕਦੇ ਹਾਂ, ਪਾਸ ਨਹੀਂ ਹੁੰਦਾ।
ਜੀ
ਸੈਨੇਟ ਵਿੱਚ 100 ਮੈਂਬਰ ਨੇ, ਸ਼ਰਤ ਇਹ ਆ ਕਿ ਉਹਦੇ ਚੋਂ ਘੱਟੋ ਘੱਟ 60 ਮੈਂਬਰ ਉਹਦੇ ਪੱਖ 'ਚ ਵੋਟ ਦੇਣ। ਉਹ 60 ਨਹੀਂ ਹੋ ਰਹੇ। ਪਹਿਲੀ ਵਾਰੀ ਬਹੁਤਾ ਲੰਮਾ ਜਿਹੜਾ 1980 'ਚ ਹੋਇਆ ਸੀ, ਹੁੰਦੇ ਉਹ ਤੋਂ ਪਹਿਲਾਂ ਮੇਰੇ ਨਿੱਕੇ ਨਿੱਕੇ ਇੱਕ ਦੋ ਦਿਨ ਦੇ ਕੋਈ ਗੱਲ ਨਹੀਂ। ਤੇ ਦੂਸਰਾ ਸਭ ਤੋਂ ਲੰਮਾ ਸ਼ਟਡਾਊਨ ਜਿਹੜਾ ਉਹ ਸ਼ਾਇਦ ਬਿਲ ਕਲਿੰਟਨ ਦੇ ਵਕਤ ਹੋਇਆ ਸੀ। ਫਿਰ ਜਿਹੜਾ ਤੀਸਰਾ ਸੀ ਉਹ ਬਰਾਕ ਓਬਾਮਾ ਦੇ ਵਕਤ ਹੋਇਆ। ਪਰ ਅੱਜ ਤੱਕ ਦਾ ਸਭ ਤੋਂ ਵੱਡਾ ਸ਼ਟਡਾਊਨ, 35 ਦਿਨ ਦਾ ਸ਼ਟਡਾਊਨ, ਉਹ 2018-19 ਚ ਉਦੋਂ ਆਇਆ ਸੀ ਜਦੋਂ ਡੋਨਲਡ ਟਰੰਪ ਪਹਿਲੀ ਵਾਰ ਰਾਸ਼ਟਰਪਤੀ ਸੀ।
ਜੀ।
ਉਹ ਜਿਹੜੇ ਇਹਦੇ ਤੋਂ ਬਾਅਦ ਵਾਲੇ ਦੋਵੇਂ ਆ, ਬਿਲ ਕਲਿੰਟਨ ਦਾ ਵੀ ਤੇ ਬਰਾਕ ਓਬਾਮਾ ਦਾ ਵੀ, ਇੱਕ ਦਾ 21 ਦਿਨ ਦਾ, ਇੱਕ ਦਾ 16 ਦਿਨ ਦਾ, 21 ਤੇ 16 37 ਬਣਦੇ ਆ। ਇਹਦੇ ਸਾਹਮਣੇ ਪਿਛਲੀ ਵਾਰੀ 35 ਦਿਨ ਹੋ ਗਿਆ ਸੀ, ਉਹਨਾਂ ਦੇ 37 ਦੇ ਲਾਗੇ ਪਹੁੰਚ ਗਿਆ ਸੀ ਇਕੱਲੇ ਦੀ। ਇਸ ਵਾਰੀ ਇਹਦੇ ਹੁੰਦਿਆਂ 22 ਦਿਨ ਦਾ ਸ਼ਟਡਾਊਨ ਚੱਲ ਗਿਆ, ਤਨਖਾਹਾਂ ਮਿਲ ਨਹੀਂ ਰਹੀਆਂ, ਮੁਲਾਜ਼ਮ ਘਰਾਂ ਨੂੰ ਭੇਜੇ ਆ, ਬਹੁਤ ਸਾਰੇ ਸਰਕਾਰੀ ਦਫ਼ਤਰ ਬੰਦ ਨੇ ਕਿਉਂਕਿ ਬਿੱਲ ਪਾਸ ਨਹੀਂ ਹੋ ਰਿਹਾ ਖਜ਼ਾਨੇ ਵਾਲਾ। ਸੈਨੇਟ ਦੇ ਵਿੱਚ 100 ਦੇ ਵਿੱਚੋਂ 60 ਮੈਂਬਰ ਨਹੀਂ ਹੋ ਰਹੇ, ਕਦੇ 53 ਕਦੇ 55 ਦੇ ਪੱਖ 'ਚ ਬੋਲਦੇ। ਹੁਣ 22 ਦਿਨ ਹੋ ਗਏ ਆ, ਬਿਲ ਕਲਿੰਟਨ ਦਾ ਵੀ ਤੇ ਬਰਾਕ ਓਬਾਮਾ ਦਾ ਵੀ, ਉਹ ਵੀ ਰਿਕਾਰਡ ਪਿੱਛੇ ਚਲੇ ਆ। ਹੁਣ ਸਭ ਤੋਂ ਵੱਡਾ ਵੀ ਇਸੇ ਦਾ ਸੀ 35 ਦਿਨ ਦਾ, ਤੇ ਦੂਸਰਾ ਸਭ ਤੋਂ ਵੱਡਾ 22 ਦਿਨ ਵੀ ਇਸੇ ਦਾ ਹੋ ਗਿਆ। ਤੇ ਜੇ ਇਹੋ ਡਿੱਕਾ ਪਾ ਰਿਹਾ ਤੇ ਫੇਰ ਹੋ ਸਕਦਾ ਆਪਣਾ 35 ਦਿਨਾਂ ਦਾ ਰਿਕਾਰਡ ਵੀ ਡੋਨਲਡ ਟਰੰਪ ਇਸ ਵਾਰੀ ਆਪ ਹੀ ਤੋੜ ਦੇਵੇ।
ਚਲੋ ਕਹਿਣਗੇ ਜੀ ਇੱਕ ਰਿਕਾਰਡ ਹੋਰ ਮੇਰੇ ਨਾਂ ਤੇ ਹੋ ਗਿਆ।
ਹਾਂ, ਕੋਈ ਨਹੀਂ, ਇਹਦੇ ਵਾਸਤੇ ਵੀ ਇੱਕ ਪ੍ਰਾਈਜ਼ ਮੰਗ ਲੇਗਾ।
ਜੀ ਬਿਲਕੁਲ ਪੰਨੂ ਸਾਹਿਬ, ਧੰਨਵਾਦ ਤੁਸੀਂ ਖਬਰਾਂ ਤੇ ਚਰਚਾ ਕੀਤੀ ਜੀ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਹੋਰਾਂ ਪ੍ਰੋਗਰਾਮਾਂ ਲਈ ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।